ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿਖੇ ਮੌਜੂਦ ਹਾਂ ਤਾਂ ਸਾਡੇ ਨਾਲ ਜੋ ਇੱਥੇ ਮੈਂਬਰ ਸਾਹਿਬਾਨ ਵੀ ਮੌਜੂਦ ਹੈਗੇ ਨੇ ਗੁਰਪ੍ਰੀਤ ਸਿੰਘ ਜੀ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤੁਸੀਂ ਅੱਜ ਇਸ ਜੋ ਜਨਰਲ ਇਜਲਾਸ ਹੋ ਰਿਹਾ ਇਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਕਈ ਵੱਡੇ ਮੁੱਦੇ ਹੈਗੇ ਨੇ ਜਿਹੜੇ ਵਿਚਾਰੇ ਜਾਣ ਦੇ ਅਧੀਨ ਹੈਗੇ, ਕਿਉਂਕਿ ਕਈ ਜੋ ਲੋੜ ਵੀ ਹੈਗੀ ਆ। ਪਿਛਲੇ ਦਿਨਾਂ ਦੇ ਵਿੱਚ ਜੇ ਗੱਲ ਕਰ ਲਈਏ ਨਿਯੁਕਤੀ ਨੂੰ ਲੈ ਕੇ ਸਿੰਘ ਸਾਹਿਬ ਦੀ, ਜਾਂ ਬੇਅਦਬੀਆਂ ਦਾ ਮਾਮਲਾ, ਜਾਂ ਫਿਰ ਜੋ Ram Rahim ਨੂੰ ਲਗਾਤਾਰ ਪਰੋਲ, ਇਸ ਵਾਰ ਵੀ ਹੁਣ ਚੌਦਾਂ ਦਿਨ ਦੀ ਪਰੋਲ ਮਿਲੀ
ਹਾਂ, ਇਹ ਇੱਕ ਨਹੀਂ, ਇਹ ਸਾਡੇ ਐਡੇ ਵੱਡੇ ਮਸਲੇ ਨੇ ਜਿਹੜੇ ਕੌਮੀ ਮਸਲੇ ਨੇ, ਔਰ ਇਹ ਜਿਹੜੀ ਪਰੋਲ ਦਿੱਤੀ ਗਈ ਆ ਤੋ ਇੱਕ ਪਾਸੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਲਗਭਗ ਦਸ ਦਸ ਸਾਲ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਤੇ ਉਹਦੇ ਬਾਰੇ ਬਾਰ-ਬਾਰ ਅਪੀਲਾਂ ਕੀਤੀਆਂ ਜਾਂਦੀਆਂ ਨੇ, ਧਰਨੇ ਲਾਉਣੇ ਪੈ ਰਹੇ ਨੇ, ਪਾਰਲੀਮੈਂਟ ਦੇ ਵਿੱਚ ਵੀ ਸਮੇਂ-ਸਮੇਂ ਤੇ ਆਵਾਜ਼ ਉਠਾਉਂਦੇ ਰਹੇ ਨੇ ਸਾਡੇ ਪਾਰਲੀਮੈਂਟ ਮੈਂਬਰ, ਕੋਈ ਸੁਣਵਾਈ ਨਹੀਂ। ਪਰ ਇੱਕ ਬੰਦਾ ਜਿਹਦੇ ਐਡੇ ਵੱਡੇ ਗੁਨਾਹ, ਜਿਹਨੇ ਸਮਾਜਿਕ ਗੁਨਾਹ ਕੀਤੇ, ਧਾਰਮਿਕ ਗੁਨਾਹ ਕੀਤੇ, ਤੇ ਉਹਨੂੰ ਇਸ ਤਰੀਕੇ ਦੇ ਨਾਲ ਜਿਹੜੀ ਹੈ ਇਹ ਪਰੋਲ ਦੇਣੀ, ਮੈਂ ਸਮਝਦਾ ਕਿ ਇਸ ਵਕਤ ਇਹ ਸਾਡੇ ਲਈ ਬਹੁਤ ਵੱਡੀ ਜਿਹੜੀ ਆ ਉਹ ਚਿੰਤਾ ਦਾ
ਜੀ। ਤੇ ਇਸ ਦੇ ਨਾਲ ਤੁਸੀਂ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਕਈ ਵਾਰ ਗੱਲਾਂ ਹੋਈਆਂ ਕਿ ਜੋ ਬੰਦੀ ਸਿੰਘ ਹੈਗੇ ਨੇ ਉਹਨਾਂ ਨੂੰ ਜਿਹੜਾ ਰਿਹਾ ਕਰਵਾਇਆ ਜਾਵੇ, ਕਈ ਵਾਰ ਮੰਗ ਰੱਖੀ ਗਈ ਹੈ, ਲੇਕਿਨ ਕਿਉਂ ਨਹੀਂ ਸੁਣਵਾਈ ਹੁੰਦੀ ਹੈ?
ਇਹੀ ਤਾਂ ਅਸੀਂ ਮਤਲਬ ਜਿਹੜਾ ਇਹ ਸ਼੍ਰੋਮਣੀ ਕਮੇਟੀ ਦਾ ਮੰਚ ਜਿਹੜਾ ਹੈ ਉਹ ਇਹੀ ਸਵਾਲ ਕਰਨੇ ਚਾਹੁੰਦਾ, ਇਹੀ ਪੁੱਛਣਾ ਚਾਹੁੰਦਾ। ਆ ਕੇ ਪ੍ਰਧਾਨ ਸਾਹਿਬ ਉੱਧਰ ਪੁੱਛ ਲਓ ਨਾ।
ਤਾਂ ਸਾਡੇ ਨਾਲ ਇੱਥੇ ਪ੍ਰਧਾਨ ਸਾਹਿਬ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਅੱਜ ਦੇ ਇਸ ਇਜਲਾਸ ਤੇ ਕੀ ਕਹਿਣਾ। ਤਾਂ ਪ੍ਰਧਾਨ ਸਾਹਿਬ, ਅੱਜ ਦੇ ਇਜਲਾਸ ਤੇ ਕੀ ਕਹਿਣਾ
ਇੱਕ ਇੱਕ ਵਜੇ ਇੱਕ ਵਜੇ ਇੱਕ ਵਜੇ ਇਜਲਾਸ ਸ਼ੁਰੂ ਹੋ ਜਾਣਾ, ਉਹ ਤੋਂ ਬਾਅਦ ਸਾਰਾ ਬਰੀਫ ਕਰਾਂ।
ਚਾਹੋਗੇ? ਚੌਦਾਂ ਦਿਨ
ਰਾਮ Ram Rahim Ram Rahim Ram Ram Rahim parole ਨੇ ਕੱਟਿਆ, ਉਹ ਅੰਦਰ ਵੀ ਪਰੋਲ ਕੱਢਦਾ, ਬਾਹਰ ਵੀ ਪਰੋਲ ਕੱਢਦਾ।
ਚੌਦਾਂ ਦਿਨ ਦੀ parole ਮਿਲੀ ਹੈ ਜੀ Ram Rahim ਨੂੰ।
ਪਰ ਮੈਂ ਕਹਿੰਦਾ ਸਰਕਾਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਵੀ ਸਰਕਾਰਾਂ ਜਿਹੜੀਆਂ ਅੱਜ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਤਿੰਨ ਸੌ ਪੰਜਾਹ ਸਾਲਾਂ ਮਨਾ ਰਹੇ, ਤੇ ਜੇ ਇੱਕ ਬੰਦਾ ਜਿਹੜਾ ਜੇਲ੍ਹ 'ਚ ਵੀ ਪਰੋਲ ਤੇ ਬਾਹਰ ਵੀ ਪਰੋਲ, ਤੇ ਸਾਡੇ ਵਿਚਾਰੇ ਸਿੰਘ ਜਿਹੜੇ ਅੰਦਰ ਬੈਠੇ ਆ, ਇਹ ਤਾਂ ਮੇਰਾ ਖਿਆਲ ਹੁਣ ਆਪਣਾ ਕੋਈ ਰਹੀ ਨਹੀਂ, ਕਿਉਂਕਿ ਉਹ ਤਾਂ ਸਮਝ ਲਓ ਵੀ ਤੁਸੀਂ ਉਹ ਕਾਨੂੰਨ ਉਹਦੇ ਲਈ ਆਪਣਾ ਵੱਖਰੀ ਕਿਸਮ ਦਾ ਬਣਿਆ।
ਕੀ ਮਨਸ਼ਾ ਲੱਗਦੀ? ਕਈ ਵਾਰ ਆਪਾਂ ਆਵਾਜ਼ ਚੱਕੀ ਹੈ
ਕੇਂਦਰ ਦੇਖੋ, ਮੈਂ ਦੇਖੋ ਮੈਂ ਤਾਂ ਬਾਰ-ਬਾਰ ਬੇਨਤੀ ਕਰਦਾ, ਬਾਕੀ ਕਿਉਂਕਿ ਉਹਨਾਂ ਦੀ ਮਰਜ਼ੀ ਆ, ਮਾਲਕ ਆ ਉਹ, ਤੇ ਜੇ ਪਰੋਲ ਇੱਕ ਬੰਦਾ ਇਦਾਂ ਦੇ ਕੇਸਾਂ 'ਚ ਕੱਟ ਸਕਦਾ, ਪਰ ਮੈਂ ਕੰਪੇਅਰ ਵੀ ਨਹੀਂ ਕਰਦਾ, ਕਿਉਂਕਿ ਮੈਂ ਜਿਹੜੇ ਜਾ ਕੇ ਬੰਦੀ ਸਿੰਘਾਂ ਨੂੰ ਕਈ ਵਾਰੀ ਮਿਲਦਾ ਆ ਤੇ ਉਹ ਮੈਨੂੰ ਇਹ ਵੀ ਗੱਲ ਕਹਿੰਦੇ ਵੀ ਯਾਰ ਸਾਡਾ ਕੰਪੇਅਰ ਕਿਹਨਾਂ ਕਰੀ ਜਾਂਦਾ।
ਪਰੋਲ ਉੱਧਰ ਨਾਲ ਨਾਲ
ਪਰ ਕਾਨੂੰਨ ਦੀ ਜਿਹੜੀ ਗੱਲ ਆ ਉਹ ਵੱਖਰੀ ਆ, ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਆ, ਤੇ ਇਹਨਾਂ ਲਈ ਕਾਨੂੰਨ ਹੈ ਤੇ ਉਹਨਾਂ ਲਈ ਵੀ ਕਾਨੂੰਨ ਬਣਾ ਦੇਣਾ ਚਾਹੀਦਾ ਇਦਾਂ ਦਾ।
ਤਾਂ ਇਹ ਤੁਸੀਂ ਦੇਖਿਆ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬਾਨ ਨੇ ਹਰਜਿੰਦਰ ਸਿੰਘ ਧਾਮੀ, ਉਹ ਵੀ ਜੋ ਇੱਥੇ ਪਹੁੰਚ ਚੁੱਕੇ ਨੇ। ਤਾਂ ਇੱਕ ਵਜੇ ਦੇ ਕਰੀਬ ਜਿਹੜਾ ਇਜਲਾਸ ਹੈ, ਜਨਰਲ ਇਜਲਾਸ ਹੈ, ਉਸ ਦੀ ਜਿਹੜੀ ਆਰੰਭਤਾ ਹੋਣੀ ਆ। ਤਾਂ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਸਾਹਿਬਾਨ, ਜਿੱਥੇ ਕਿ ਮੈਂਬਰ ਸਾਹਿਬਾਨ ਸਾਰੇ ਪਹੁੰਚ ਚੁੱਕੇ ਨੇ, ਤਾਂ ਗੁਰਪ੍ਰੀਤ ਸਿੰਘ ਜੋ ਕਿ ਮੈਨੇਜਰ ਜੋ ਮੈਂਬਰ ਸਾਹਿਬਾਨ ਸੀਗੇ, ਤਾਂ ਉਹਨਾਂ ਵੱਲੋਂ ਵੀ ਜਿਹੜੀ ਆ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਆ। ਨਾਲ ਦੀ ਨਾਲ ਜਿਹੜਾ ਵੱਡਾ ਜੋ ਕਹਿ ਸਕਦੇ ਹਾਂ ਕਿ ਜੋ Ram Rahim ਨੂੰ ਲੈ ਕੇ ਜਿਹੜੀ ਪੈਰੋਲ ਲਗਾਤਾਰ ਮਿਲਦੀ ਜਾ ਰਹੀ ਆ, ਤਾਂ ਇਸ ਦਾ ਜ਼ਿਆਦਾ ਰੋਸ ਜਿਹੜਾ ਸ਼੍ਰੋਮਣੀ ਕਮੇਟੀ ਦੇ ਜੋ ਮੈਂਬਰ ਸਾਹਿਬਾਨ ਹੈਗੇ ਨੇ ਉਹਨਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਤੇ ਉੱਥੇ ਪ੍ਰਧਾਨ ਸਾਹਿਬਾਨ ਵੱਲੋਂ ਵੀ ਵੱਡੇ ਬਿਆਨ ਜਿਹੜੇ ਆ ਇਸ ਦੇ ਉੱਤੇ ਜਿਹੜੇ ਆ ਸਾਹਮਣੇ ਆਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਜਨਰਲ ਇਜਲਾਸ ਮੌਕੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿਖੇ ਮੌਜੂਦ ਹਾਂ, ਤੇ ਸਾਡੇ ਨਾਲ ਜੋ ਇੱਥੇ ਮੈਂਬਰ ਸਾਹਿਬਾਨ ਵੀ ਮੌਜੂਦ ਹੈਗੇ ਨੇ ਗੁਰਪ੍ਰੀਤ ਸਿੰਘ ਜੀ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੁਸੀਂ ਅੱਜ ਇਸ ਜੋ ਜਨਰਲ ਇਜਲਾਸ ਹੋ ਰਿਹਾ ਇਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਕਈ ਵੱਡੇ ਮੁੱਦੇ ਹੈਗੇ ਨੇ ਜਿਹੜੇ ਵਿਚਾਰੇ ਜਾਣ ਦੇ ਅਧੀਨ ਹੈਗੇ, ਕਿਉਂਕਿ ਕਈ ਜੋ ਲੋੜ ਵੀ ਹੈਗੀ ਆ। ਪਿਛਲੇ ਦਿਨਾਂ ਦੇ ਵਿੱਚ ਜੇ ਗੱਲ ਕਰ ਲਈਏ ਨਿਯੁਕਤੀ ਨੂੰ ਲੈ ਕੇ ਸਿੰਘ ਸਾਹਿਬ ਦੀ, ਜਾਂ ਬੇਅਦਬੀਆਂ ਦਾ ਮਾਮਲਾ, ਜਾਂ ਫਿਰ ਜੋ Ram Rahim ਨੂੰ ਲਗਾਤਾਰ ਪੈਰੋਲ, ਇਸ ਵਾਰ ਵੀ ਹੁਣ ਚੌਦਾਂ ਦਿਨ ਦੀ ਪੈਰੋਲ ਮਿਲੀ।
ਹਾਂ, ਇਹ ਇੱਕ ਨਹੀਂ, ਇਹ ਸਾਡੇ ਐਡੇ ਵੱਡੇ ਮਸਲੇ ਨੇ ਜਿਹੜੇ ਕੌਮੀ ਮਸਲੇ ਨੇ, ਔਰ ਇਹ ਜਿਹੜੀ ਪੈਰੋਲ ਦਿੱਤੀ ਗਈ ਆ, ਤੋਂ ਇੱਕ ਪਾਸੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਲਗਭਗ ਦਸ ਦਸ ਸਾਲ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਤੇ ਉਹਦੇ ਬਾਰੇ ਬਾਰ-ਬਾਰ ਅਪੀਲਾਂ ਕੀਤੀਆਂ ਜਾਂਦੀਆਂ ਨੇ, ਧਰਨੇ ਲਾਉਣੇ ਪੈ ਰਹੇ ਨੇ, ਪਾਰਲੀਮੈਂਟ ਦੇ ਵਿੱਚ ਵੀ ਸਮੇਂ-ਸਮੇਂ ਤੇ ਆਵਾਜ਼ ਉਠਾਉਂਦੇ ਰਹੇ ਨੇ ਸਾਡੇ ਪਾਰਲੀਮੈਂਟ ਮੈਂਬਰ, ਕੋਈ ਸੁਣਵਾਈ ਨਹੀਂ। ਪਰ ਇੱਕ ਬੰਦਾ ਜਿਹਦੇ ਐਡੇ ਵੱਡੇ ਗੁਨਾਹ, ਜਿਹਨੇ ਸਮਾਜਿਕ ਗੁਨਾਹ ਕੀਤੇ, ਧਾਰਮਿਕ ਗੁਨਾਹ ਕੀਤੇ, ਤੇ ਉਹਨੂੰ ਇਸ ਤਰੀਕੇ ਦੇ ਨਾਲ ਜਿਹੜੀ ਹੈ ਇਹ ਪੈਰੋਲ ਦੇਣੀ, ਮੈਂ ਸਮਝਦਾ ਕਿ ਇਸ ਵਕਤ ਇਹ ਸਾਡੇ ਲਈ ਬਹੁਤ ਵੱਡੀ ਜਿਹੜੀ ਆ ਉਹ ਚਿੰਤਾ ਦਾ।
ਜੀ, ਤੇ ਇਸ ਦੇ ਨਾਲ ਤੁਸੀਂ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਕਈ ਵਾਰ ਗੱਲਾਂ ਹੋਈਆਂ ਕਿ ਜੋ ਬੰਦੀ ਸਿੰਘ ਹੈਗੇ ਨੇ ਉਹਨਾਂ ਨੂੰ ਜਿਹੜਾ ਰਿਹਾ ਕਰਵਾਇਆ ਜਾਵੇ, ਕਈ ਵਾਰ ਮੰਗ ਰੱਖੀ ਗਈ ਹੈ, ਲੇਕਿਨ ਕਿਉਂ ਨਹੀਂ ਸੁਣਵਾਈ ਹੁੰਦੀ ਹੈ?
ਇਹੀ ਤਾਂ ਅਸੀਂ ਮਤਲਬ ਜਿਹੜਾ ਇਹ ਸ਼੍ਰੋਮਣੀ ਕਮੇਟੀ ਦਾ ਮੰਚ ਜਿਹੜਾ ਹੈ ਉਹ ਇਹੀ ਸਵਾਲ ਕਰਨੇ ਚਾਹੁੰਦਾ, ਇਹੀ ਪੁੱਛਣਾ ਚਾਹੁੰਦਾ। ਆ ਕੇ ਪ੍ਰਧਾਨ ਸਾਹਿਬ ਉਧਰ ਪੁੱਛ ਲਓ।
ਤਾਂ ਸਾਡੇ ਨਾਲ ਇੱਥੇ ਪ੍ਰਧਾਨ ਸਾਹਿਬ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਅੱਜ ਦੇ ਇਸ ਇਜਲਾਸ ਤੇ ਕੀ ਕਹਿਣਾ। ਤਾਂ ਪ੍ਰਧਾਨ ਸਾਹਿਬ,
ਇੱਕ ਵਜੇ ਇੱਕ ਵਜੇ ਇੱਕ ਵਜੇ ਇਜਲਾਸ ਸ਼ੁਰੂ ਹੋ ਜਾਣਾ, ਉਹ ਤੋਂ ਬਾਅਦ ਸਾਰਾ ਬਰੀਫ ਕਰਾਂਗੇ।
Ram Rahim ਨੂੰ ਪੈਰੋਲ ਮਿਲ ਗਈ ਹੈ ਜੀ। Ram Rahim ਚੌਦਾਂ ਦਿਨ ਦੀ parole ਮਿਲੀ ਹੈ ਜੀ।
Ram Ram Rahim Ram Rahim Ram Ram Rahim parole ਨੇ ਕੱਢਿਆ, ਉਹ ਅੰਦਰ ਵੀ ਪੈਰੋਲ ਕੱਢਦਾ, ਬਾਹਰ ਵੀ ਪੈਰੋਲ ਕੱਢਦਾ। ਪਰ ਮੈਂ ਕਹਿੰਦਾ ਸਰਕਾਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਜੀ ਵੀ ਸਰਕਾਰਾਂ ਜਿਹੜੀਆਂ ਅੱਜ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਤਿੰਨ ਸੌ ਪੰਜਾਹ ਸਾਲਾਂ ਮਨਾ ਰਹੇ ਜੀ, ਤੇ ਜੇ ਇੱਕ ਬੰਦਾ ਜਿਹੜਾ ਜੇਲ੍ਹ 'ਚ ਵੀ ਪੈਰੋਲ ਤੇ ਬਾਹਰ ਵੀ ਪੈਰੋਲ, ਤੇ ਸਾਡੇ ਵਿਚਾਰੇ ਸਿੰਘ ਜਿਹੜੇ ਅੰਦਰ ਬੈਠੇ ਆ, ਇਹ ਤਾਂ ਮੇਰਾ ਖਿਆਲ ਹੁਣ ਆਪਣਾ ਕੋਈ ਰਹੀ ਨਹੀਂ, ਕਿਉਂਕਿ ਉਹ ਤਾਂ ਸਮਝ ਲਓ ਵੀ ਤੁਸੀਂ ਉਹ ਕਾਨੂੰਨ ਉਹਦੇ ਲਈ ਆਪਣਾ ਵੱਖਰੀ ਕਿਸਮ ਦਾ ਬਣਿਆ।
ਕੀ ਮਨਸ਼ਾ ਲੱਗਦੀ? ਕਈ ਵਾਰ ਆਪਾਂ ਆਵਾਜ਼ ਚੱਕੀ ਆ ਬਾਰ-ਬਾਰ ਪੈਰੋਲ ਪੈਰੋਲ ਉੱਧਰ ਨਾਲ ਨਾਲ।
ਕੇਂਦਰ ਦੇਖੋ ਮੈਂ ਦੇਖੋ ਮੈਂ ਤਾਂ ਬਾਰ-ਬਾਰ ਬੇਨਤੀ ਕਰਦਾ, ਬਾਕੀ ਕਿਉਂਕਿ ਉਹਨਾਂ ਦੀ ਮਰਜ਼ੀ ਆ, ਮਾਲਕ ਆ ਉਹ, ਤੇ ਜੇ ਪੈਰੋਲ ਇੱਕ ਬੰਦਾ ਇਦਾਂ ਦੇ ਕੇਸਾਂ 'ਚ ਕੱਟ ਸਕਦਾ, ਪਰ ਮੈਂ ਕੰਪੇਅਰ ਵੀ ਨਹੀਂ ਕਰਦਾ ਕਿਉਂਕਿ ਮੈਂ ਜਿਹੜੇ ਜਾ ਕੇ ਬੰਦੀ ਸਿੰਘਾਂ ਨੂੰ ਕਈ ਵਾਰੀ ਮਿਲਦਾ ਆ ਤੇ ਉਹ ਮੈਨੂੰ ਇਹ ਵੀ ਗੱਲ ਕਹਿੰਦੇ ਵੀ ਯਾਰ ਸਾਡਾ ਕੰਪੇਅਰ ਕਿਹਨਾਂ ਕਰੀ ਜਾਂਦਾ। ਪਰ ਕਾਨੂੰਨ ਦੀ ਜਿਹੜੀ ਗੱਲ ਆ ਉਹ ਵੱਖਰੀ ਆ, ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਆ ਤੇ ਇਹਨਾਂ ਲਈ ਕਾਨੂੰਨ ਹੈ ਤੇ ਉਹਨਾਂ ਲਈ ਵੀ ਕਾਨੂੰਨ ਬਣਾ ਦੇਣਾ ਚਾਹੀਦਾ ਇਦਾਂ ਦਾ।
ਤਾਂ ਇਹ ਤੁਸੀਂ ਦੇਖਿਆ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬਾਨ ਨੇ ਹਰਜਿੰਦਰ ਸਿੰਘ ਧਾਮੀ, ਉਹ ਵੀ ਜੋ ਇੱਥੇ ਪਹੁੰਚ ਚੁੱਕੇ ਨੇ। ਤਾਂ ਇੱਕ ਵਜੇ ਦੇ ਕਰੀਬ ਜਿਹੜਾ ਇਜਲਾਸ ਹੈ, ਜਨਰਲ ਇਜਲਾਸ ਹੈ, ਉਸ ਦੀ ਜਿਹੜੀ ਆਰੰਭਤਾ ਹੋਣੀ ਆ। ਤਾਂ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਸਾਹਿਬਾਨ, ਜਿੱਥੇ ਕਿ ਮੈਂਬਰ ਸਾਹਿਬਾਨ ਸਾਰੇ ਪਹੁੰਚ ਚੁੱਕੇ ਨੇ, ਤਾਂ ਗੁਰਪ੍ਰੀਤ ਸਿੰਘ ਜੋ ਕਿ ਮੈਨੇਜਰ ਜੋ ਮੈਂਬਰ ਸਾਹਿਬਾਨ ਸੀਗੇ, ਤਾਂ ਉਹਨਾਂ ਵੱਲੋਂ ਵੀ ਜਿਹੜੀ ਆ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਆ। ਨਾਲ ਦੀ ਨਾਲ ਜਿਹੜਾ ਵੱਡਾ ਜੋ ਕਹਿ ਸਕਦੇ ਹਾਂ ਕਿ ਜੋ Ram Rahim ਨੂੰ ਲੈ ਕੇ ਜਿਹੜੀ ਪਰੋਲ ਲਗਾਤਾਰ ਮਿਲਦੀ ਜਾ ਰਹੀ ਆ, ਤਾਂ ਇਸ ਦਾ ਜ਼ਿਆਦਾ ਰੋਸ ਜਿਹੜਾ ਸ਼੍ਰੋਮਣੀ ਕਮੇਟੀ ਦੇ ਜੋ ਮੈਂਬਰ ਸਾਹਿਬਾਨ ਹੈਗੇ ਨੇ ਉਹਨਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਤੇ ਉੱਥੇ ਪ੍ਰਧਾਨ ਸਾਹਿਬਾਨ ਵੱਲੋਂ ਵੀ ਵੱਡੇ ਬਿਆਨ ਜਿਹੜੇ ਆ ਇਸ ਦੇ ਉੱਤੇ ਜਿਹੜੇ ਆ ਸਾਹਮਣੇ ਆਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਜਨਰਲ ਇਜਲਾਸ ਮੌਕੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿਖੇ ਮੌਜੂਦ ਹਾਂ, ਤੇ ਸਾਡੇ ਨਾਲ ਜੋ ਇੱਥੇ ਮੈਂਬਰ ਸਾਹਿਬਾਨ ਵੀ ਮੌਜੂਦ ਹੈਗੇ ਨੇ ਗੁਰਪ੍ਰੀਤ ਸਿੰਘ ਜੀ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੁਸੀਂ ਅੱਜ ਇਸ ਜੋ ਜਨਰਲ ਇਜਲਾਸ ਹੋ ਰਿਹਾ ਇਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਕਈ ਵੱਡੇ ਮੁੱਦੇ ਹੈਗੇ ਨੇ ਜਿਹੜੇ ਵਿਚਾਰੇ ਜਾਣ ਦੇ ਅਧੀਨ ਹੈਗੇ, ਕਿਉਂਕਿ ਕਈ ਜੋ ਲੋੜ ਵੀ ਹੈਗੀ ਆ। ਪਿਛਲੇ ਦਿਨਾਂ ਦੇ ਵਿੱਚ ਜੇ ਗੱਲ ਕਰ ਲਈਏ ਨਿਯੁਕਤੀ ਨੂੰ ਲੈ ਕੇ ਸਿੰਘ ਸਾਹਿਬ ਦੀ, ਜਾਂ ਬੇਅਦਬੀਆਂ ਦਾ ਮਾਮਲਾ, ਜਾਂ ਫਿਰ ਜੋ Ram Rahim ਨੂੰ ਲਗਾਤਾਰ ਪਰੋਲ, ਇਸ ਵਾਰ ਵੀ ਹੁਣ ਚੌਦਾਂ ਦਿਨ ਦੀ ਪਰੋਲ ਮਿਲੀ।
ਹਾਂ, ਇਹ ਇੱਕ ਨਹੀਂ, ਇਹ ਸਾਡੇ ਐਡੇ ਵੱਡੇ ਮਸਲੇ ਨੇ ਜਿਹੜੇ ਕੌਮੀ ਮਸਲੇ ਨੇ, ਔਰ ਇਹ ਜਿਹੜੀ ਪਰੋਲ ਦਿੱਤੀ ਗਈ ਆ, ਤੋਂ ਇੱਕ ਪਾਸੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਲਗਭਗ ਦਸ ਦਸ ਸਾਲ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਤੇ ਉਹਦੇ ਬਾਰੇ ਬਾਰ-ਬਾਰ ਅਪੀਲਾਂ ਕੀਤੀਆਂ ਜਾਂਦੀਆਂ ਨੇ, ਧਰਨੇ ਲਾਉਣੇ ਪੈ ਰਹੇ ਨੇ, ਪਾਰਲੀਮੈਂਟ ਦੇ ਵਿੱਚ ਵੀ ਸਮੇਂ-ਸਮੇਂ ਤੇ ਆਵਾਜ਼ ਉਠਾਉਂਦੇ ਰਹੇ ਨੇ ਸਾਡੇ ਪਾਰਲੀਮੈਂਟ ਮੈਂਬਰ, ਕੋਈ ਸੁਣਵਾਈ ਨਹੀਂ। ਪਰ ਇੱਕ ਬੰਦਾ ਜਿਹਦੇ ਐਡੇ ਵੱਡੇ ਗੁਨਾਹ, ਜਿਹਨੇ ਸਮਾਜਿਕ ਗੁਨਾਹ ਕੀਤੇ, ਧਾਰਮਿਕ ਗੁਨਾਹ ਕੀਤੇ, ਤੇ ਉਹਨੂੰ ਇਸ ਤਰੀਕੇ ਦੇ ਨਾਲ ਜਿਹੜੀ ਹੈ ਇਹ ਪਰੋਲ ਦੇਣੀ, ਮੈਂ ਸਮਝਦਾ ਕਿ ਇਸ ਵਕਤ ਇਹ ਸਾਡੇ ਲਈ ਬਹੁਤ ਵੱਡੀ ਜਿਹੜੀ ਆ ਉਹ ਚਿੰਤਾ ਦਾ।
ਜੀ, ਤੇ ਇਸ ਦੇ ਨਾਲ ਤੁਸੀਂ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਕਈ ਵਾਰ ਗੱਲਾਂ ਹੋਈਆਂ ਕਿ ਜੋ ਬੰਦੀ ਸਿੰਘ ਹੈਗੇ ਨੇ ਉਹਨਾਂ ਨੂੰ ਜਿਹੜਾ ਰਿਹਾ ਕਰਵਾਇਆ ਜਾਵੇ, ਕਈ ਵਾਰ ਮੰਗ ਰੱਖੀ ਗਈ ਹੈ, ਲੇਕਿਨ ਕਿਉਂ ਨਹੀਂ ਸੁਣਵਾਈ ਹੁੰਦੀ ਹੈ?
ਇਹੀ ਤਾਂ ਅਸੀਂ ਮਤਲਬ ਜਿਹੜਾ ਇਹ ਸ਼੍ਰੋਮਣੀ ਕਮੇਟੀ ਦਾ ਮੰਚ ਜਿਹੜਾ ਹੈ ਉਹ ਇਹੀ ਸਵਾਲ ਕਰਨੇ ਚਾਹੁੰਦਾ, ਇਹੀ ਪੁੱਛਣਾ ਚਾਹੁੰਦਾ। ਆ ਕੇ ਪ੍ਰਧਾਨ ਸਾਹਿਬ ਉਧਰ ਪੁੱਛ ਲਓ।
ਤਾਂ ਸਾਡੇ ਨਾਲ ਇੱਥੇ ਪ੍ਰਧਾਨ ਸਾਹਿਬ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਅੱਜ ਦੇ ਇਸ ਇਜਲਾਸ ਤੇ ਕੀ ਕਹਿਣਾ। ਤਾਂ ਪ੍ਰਧਾਨ ਸਾਹਿਬ,
ਇੱਕ ਇੱਕ ਵਜੇ ਇੱਕ ਵਜੇ ਇੱਕ ਵਜੇ ਇਜਲਾਸ ਸ਼ੁਰੂ ਹੋ ਜਾਣਾ, ਉਹ ਤੋਂ ਬਾਅਦ ਸਾਰਾ ਬਰੀਫ ਕਰਾਂਗੇ।
ਚੌਦਾਂ ਦਿਨ
Ram Ram Rahim Ram Rahim Ram Ram Rahim parole ਨੇ ਕੱਢਿਆ, ਉਹ ਅੰਦਰ ਵੀ ਪਰੋਲ ਕੱਢਦਾ, ਬਾਹਰ ਵੀ ਪਰੋਲ ਕੱਢਦਾ।
ਚੌਦਾਂ ਦਿਨ ਦੀ parole ਮਿਲੀ ਹੈ ਜੀ Ram Rahim ਨੂੰ।
ਪਰ ਮੈਂ ਕਹਿੰਦਾ ਸਰਕਾਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਵੀ ਸਰਕਾਰਾਂ ਜਿਹੜੀਆਂ ਅੱਜ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਤਿੰਨ ਸੌ ਪੰਜਾਹ ਸਾਲਾਂ ਮਨਾ ਰਹੇ ਹਾਂ, ਤੇ ਜੇ ਇੱਕ ਬੰਦਾ ਜਿਹੜਾ ਜੇਲ੍ਹ 'ਚ ਵੀ ਪਰੋਲ ਤੇ ਬਾਹਰ ਵੀ ਪਰੋਲ, ਤੇ ਸਾਡੇ ਵਿਚਾਰੇ ਸਿੰਘ ਜਿਹੜੇ ਅੰਦਰ ਬੈਠੇ ਆ, ਇਹ ਤਾਂ ਮੇਰਾ ਖਿਆਲ ਹੁਣ ਆਪਣਾ ਕੋਈ ਰਹੀ ਨਹੀਂ, ਕਿਉਂਕਿ ਉਹ ਤਾਂ ਸਮਝ ਲਓ ਵੀ ਤੁਸੀਂ ਉਹ ਕਾਨੂੰਨ ਉਹਦੇ ਲਈ ਆਪਣਾ ਵੱਖਰੀ ਕਿਸਮ ਦਾ ਬਣਿਆ।
ਕੀ ਮਨਸ਼ਾ ਲੱਗਦੀ? ਕਈ ਵਾਰ ਆਪਾਂ ਆਵਾਜ਼ ਚੱਕੀ ਆ
ਕੇਂਦਰ ਦੇਖੋ ਮੈਂ ਦੇਖੋ ਮੈਂ ਤਾਂ ਬਾਰ-ਬਾਰ ਬੇਨਤੀ ਕਰਦਾ, ਬਾਕੀ ਕਿਉਂਕਿ ਉਹਨਾਂ ਦੀ ਮਰਜ਼ੀ ਆ, ਮਾਲਕ ਆ ਉਹ, ਤੇ ਜੇ ਪਰੋਲ ਇੱਕ ਬੰਦਾ ਇਦਾਂ ਦੇ ਕੇਸਾਂ 'ਚ ਕੱਟ ਸਕਦਾ, ਪਰ ਮੈਂ ਕੰਪੇਅਰ ਵੀ ਨਹੀਂ ਕਰਦਾ, ਕਿਉਂਕਿ ਮੈਂ ਜਿਹੜੇ ਜਾ ਕੇ ਬੰਦੀ ਸਿੰਘਾਂ ਨੂੰ ਕਈ ਵਾਰੀ ਮਿਲਦਾ ਆ ਤੇ ਉਹ ਮੈਨੂੰ ਇਹ ਵੀ ਗੱਲ ਕਹਿੰਦੇ ਵੀ ਯਾਰ ਸਾਡਾ ਕੰਪੇਅਰ ਕਿਹਨਾਂ ਕਰੀ ਜਾਂਦਾ।
ਪਰੋਲ ਉੱਧਰ ਨਾਲ ਨਾਲ।
ਪਰ ਕਾਨੂੰਨ ਦੀ ਜਿਹੜੀ ਗੱਲ ਆ ਉਹ ਵੱਖਰੀ ਆ, ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਆ, ਤੇ ਇਹਨਾਂ ਲਈ ਕਾਨੂੰਨ ਹੈ ਤੇ ਉਹਨਾਂ ਲਈ ਵੀ ਕਾਨੂੰਨ ਬਣਾ ਦੇਣਾ ਚਾਹੀਦਾ ਇਦਾਂ ਦਾ।
ਤਾਂ ਇਹ ਤੁਸੀਂ ਦੇਖਿਆ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬਾਨ ਨੇ ਹਰਜਿੰਦਰ ਸਿੰਘ ਧਾਮੀ, ਉਹ ਵੀ ਜੋ ਇੱਥੇ ਪਹੁੰਚ ਚੁੱਕੇ ਨੇ। ਤਾਂ ਇੱਕ ਵਜੇ ਦੇ ਕਰੀਬ ਜਿਹੜਾ ਇਜਲਾਸ ਹੈ, ਜਨਰਲ ਇਜਲਾਸ ਹੈ, ਉਸ ਦੀ ਜਿਹੜੀ ਆਰੰਭਤਾ ਹੋਣੀ ਆ। ਤਾਂ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਸਾਹਿਬਾਨ, ਜਿੱਥੇ ਕਿ ਮੈਂਬਰ ਸਾਹਿਬਾਨ ਸਾਰੇ ਪਹੁੰਚ ਚੁੱਕੇ ਨੇ, ਤਾਂ ਗੁਰਪ੍ਰੀਤ ਸਿੰਘ ਜੋ ਕਿ ਮੈਨੇਜਰ ਜੋ ਮੈਂਬਰ ਸਾਹਿਬਾਨ ਸੀਗੇ, ਤਾਂ ਉਹਨਾਂ ਵੱਲੋਂ ਵੀ ਜਿਹੜੀ ਆ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਆ। ਨਾਲ ਦੀ ਨਾਲ ਜਿਹੜਾ ਵੱਡਾ ਜੋ ਕਹਿ ਸਕਦੇ ਹਾਂ ਕਿ ਜੋ Ram Rahim ਨੂੰ ਲੈ ਕੇ ਜਿਹੜੀ ਪਰੋਲ ਲਗਾਤਾਰ ਮਿਲਦੀ ਜਾ ਰਹੀ ਆ, ਤਾਂ ਇਸ ਦਾ ਜ਼ਿਆਦਾ ਰੋਸ ਜਿਹੜਾ ਸ਼੍ਰੋਮਣੀ ਕਮੇਟੀ ਦੇ ਜੋ ਮੈਂਬਰ ਸਾਹਿਬਾਨ ਹੈਗੇ ਨੇ ਉਹਨਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਤੇ ਉੱਥੇ ਪ੍ਰਧਾਨ ਸਾਹਿਬਾਨ ਵੱਲੋਂ ਵੀ ਵੱਡੇ ਬਿਆਨ ਜਿਹੜੇ ਆ ਇਸ ਦੇ ਉੱਤੇ ਜਿਹੜੇ ਆ ਸਾਹਮਣੇ ਆਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਜਨਰਲ ਇਜਲਾਸ ਮੌਕੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿਖੇ ਮੌਜੂਦ ਹਾਂ, ਤਾਂ ਸਾਡੇ ਨਾਲ ਜੋ ਇੱਥੇ ਮੈਂਬਰ ਸਾਹਿਬਾਨ ਵੀ ਮੌਜੂਦ ਹੈਗੇ ਨੇ ਗੁਰਪ੍ਰੀਤ ਸਿੰਘ ਜੀ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੁਸੀਂ ਅੱਜ ਇਸ ਜੋ ਜਨਰਲ ਇਜਲਾਸ ਹੋ ਰਿਹਾ ਇਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਕਈ ਵੱਡੇ ਮੁੱਦੇ ਹੈਗੇ ਨੇ ਜਿਹੜੇ ਵਿਚਾਰੇ ਜਾਣ ਦੇ ਅਧੀਨ ਹੈਗੇ, ਕਿਉਂਕਿ ਕਈ ਜੋ ਲੋੜ ਵੀ ਹੈਗੀ ਆ। ਪਿਛਲੇ ਦਿਨਾਂ ਦੇ ਵਿੱਚ ਜੇ ਗੱਲ ਕਰ ਲਈਏ ਨਿਯੁਕਤੀ ਨੂੰ ਲੈ ਕੇ ਸਿੰਘ ਸਾਹਿਬ ਦੀ, ਜਾਂ ਬੇਅਦਬੀਆਂ ਦਾ ਮਾਮਲਾ, ਜਾਂ ਫਿਰ ਜੋ Ram Rahim ਨੂੰ ਲਗਾਤਾਰ ਪਰੋਲ, ਇਸ ਵਾਰ ਵੀ ਹੁਣ ਚੌਦਾਂ ਦਿਨ ਦੀ ਪਰੋਲ ਮਿਲੀ
ਹਾਂ, ਇਹ ਇੱਕ ਨਹੀਂ, ਇਹ ਸਾਡੇ ਐਡੇ ਵੱਡੇ ਮਸਲੇ ਨੇ ਜਿਹੜੇ ਕੌਮੀ ਮਸਲੇ ਨੇ, ਔਰ ਇਹ ਜਿਹੜੀ ਪਰੋਲ ਦਿੱਤੀ ਗਈ ਆ, ਤੋਂ ਇੱਕ ਪਾਸੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਲਗਭਗ ਦਸ ਦਸ ਸਾਲ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਤੇ ਉਹਦੇ ਬਾਰੇ ਬਾਰ-ਬਾਰ ਅਪੀਲਾਂ ਕੀਤੀਆਂ ਜਾਂਦੀਆਂ ਨੇ, ਧਰਨੇ ਲਾਉਣੇ ਪੈ ਰਹੇ ਨੇ, ਪਾਰਲੀਮੈਂਟ ਦੇ ਵਿੱਚ ਵੀ ਸਮੇਂ-ਸਮੇਂ ਤੇ ਆਵਾਜ਼ ਉਠਾਉਂਦੇ ਰਹੇ ਨੇ ਸਾਡੇ ਪਾਰਲੀਮੈਂਟ ਮੈਂਬਰ, ਕੋਈ ਸੁਣਵਾਈ ਨਹੀਂ। ਪਰ ਇੱਕ ਬੰਦਾ ਜਿਹਦੇ ਐਡੇ ਵੱਡੇ ਗੁਨਾਹ, ਜਿਹਨੇ ਸਮਾਜਿਕ ਗੁਨਾਹ ਕੀਤੇ, ਧਾਰਮਿਕ ਗੁਨਾਹ ਕੀਤੇ, ਤੇ ਉਹਨੂੰ ਇਸ ਤਰੀਕੇ ਦੇ ਨਾਲ ਜਿਹੜੀ ਹੈ ਇਹ ਪਰੋਲ ਦੇਣੀ, ਮੈਂ ਸਮਝਦਾ ਕਿ ਇਸ ਵਕਤ ਇਹ ਸਾਡੇ ਲਈ ਬਹੁਤ ਵੱਡੀ ਜਿਹੜੀ ਆ ਉਹ ਚਿੰਤਾ ਦਾ।
ਜੀ। ਤੇ ਇਸ ਦੇ ਨਾਲ ਤੁਸੀਂ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਕਈ ਵਾਰ ਗੱਲਾਂ ਹੋਈਆਂ ਕਿ ਜੋ ਬੰਦੀ ਸਿੰਘ ਹੈਗੇ ਨੇ ਉਹਨਾਂ ਨੂੰ ਜਿਹੜਾ ਰਿਹਾ ਕਰਵਾਇਆ ਜਾਵੇ, ਕਈ ਵਾਰ ਮੰਗ ਰੱਖੀ ਗਈ ਹੈ, ਲੇਕਿਨ ਕਿਉਂ ਨਹੀਂ ਸੁਣਵਾਈ ਹੁੰਦੀ ਹੈ?
ਇਹੀ ਤਾਂ ਅਸੀਂ ਮਤਲਬ ਜਿਹੜਾ ਇਹ ਸ਼੍ਰੋਮਣੀ ਕਮੇਟੀ ਦਾ ਮੰਚ ਜਿਹੜਾ ਹੈ ਉਹ ਇਹੀ ਸਵਾਲ ਕਰਨੇ ਚਾਹੁੰਦਾ, ਇਹੀ ਪੁੱਛਣਾ ਚਾਹੁੰਦਾ। ਆ ਕੇ ਪ੍ਰਧਾਨ ਸਾਹਿਬ ਉਧਰ ਪੁੱਛ ਲਓ।
ਤਾਂ ਸਾਡੇ ਨਾਲ ਇੱਥੇ ਪ੍ਰਧਾਨ ਸਾਹਿਬ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਅੱਜ ਦੇ ਇਸ ਇਜਲਾਸ ਤੇ ਕੀ ਕਹਿਣਾ। ਤਾਂ ਪ੍ਰਧਾਨ ਸਾਹਿਬ,
ਇੱਕ ਇੱਕ ਵਜੇ ਇੱਕ ਵਜੇ ਇੱਕ ਵਜੇ ਇਜਲਾਸ ਸ਼ੁਰੂ ਹੋ ਜਾਣਾ, ਉਹ ਤੋਂ ਬਾਅਦ ਸਾਰਾ ਬਰੀਫ ਕਰਾਂਗੇ।
Ram Ram Rahim Ram Rahim Ram Ram Rahim parole ਨੇ ਕੱਢਿਆ, ਉਹ ਅੰਦਰ ਵੀ ਪਰੋਲ ਕੱਢਦਾ, ਬਾਹਰ ਵੀ ਪਰੋਲ ਕੱਢਦਾ।
ਚੌਦਾਂ ਦਿਨ ਦੀ parole ਮਿਲੀ ਹੈ ਜੀ
ਪਰ ਮੈਂ ਕਹਿੰਦਾ ਸਰਕਾਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਵੀ ਸਰਕਾਰਾਂ ਜਿਹੜੀਆਂ ਅੱਜ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਤਿੰਨ ਸੌ ਪੰਜਾਹ ਸਾਲਾਂ ਮਨਾ ਰਹੇ ਜੀ, ਤੇ ਜੇ ਇੱਕ ਬੰਦਾ ਜਿਹੜਾ ਜੇਲ੍ਹ 'ਚ ਵੀ ਪਰੋਲ ਤੇ ਬਾਹਰ ਵੀ ਪਰੋਲ, ਤੇ ਸਾਡੇ ਵਿਚਾਰੇ ਸਿੰਘ ਜਿਹੜੇ ਅੰਦਰ ਬੈਠੇ ਆ, ਇਹ ਤਾਂ ਮੇਰਾ ਖਿਆਲ ਹੁਣ ਆਪਣਾ ਕੋਈ ਰਹੀ ਨਹੀਂ, ਕਿਉਂਕਿ ਉਹ ਤਾਂ ਸਮਝ ਲਓ ਵੀ ਤੁਸੀਂ ਉਹ ਕਾਨੂੰਨ ਉਹਦੇ ਲਈ ਆਪਣਾ ਵੱਖਰੀ ਕਿਸਮ ਦਾ ਬਣਿਆ।
ਕੀ ਮਨਸ਼ਾ ਲੱਗਦੀ? ਕਈ ਵਾਰ ਆਪਾਂ ਆਵਾਜ਼ ਚੱਕੀ ਹੈ
ਕੇਂਦਰ ਦੇਖੋ ਮੈਂ ਦੇਖੋ ਮੈਂ ਤਾਂ ਬਾਰ-ਬਾਰ ਬੇਨਤੀ ਕਰਦਾ, ਬਾਕੀ ਕਿਉਂਕਿ ਉਹਨਾਂ ਦੀ ਮਰਜ਼ੀ ਆ, ਮਾਲਕ ਆ ਉਹ, ਤੇ ਜੇ ਪਰੋਲ ਇੱਕ ਬੰਦਾ ਇਦਾਂ ਦੇ ਕੇਸਾਂ 'ਚ ਕੱਟ ਸਕਦਾ, ਪਰ ਮੈਂ ਕੰਪੇਅਰ ਵੀ ਨਹੀਂ ਕਰਦਾ, ਕਿਉਂਕਿ ਮੈਂ ਜਿਹੜੇ ਜਾ ਕੇ ਬੰਦੀ ਸਿੰਘਾਂ ਨੂੰ ਕਈ ਵਾਰੀ ਮਿਲਦਾ ਆ ਤੇ ਉਹ ਮੈਨੂੰ ਇਹ ਵੀ ਗੱਲ ਕਹਿੰਦੇ ਵੀ ਯਾਰ ਸਾਡਾ ਕੰਪੇਅਰ ਕਿਹਨਾਂ ਕਰੀ ਜਾਂਦਾ।
ਪਰੋਲ ਉਧਰ ਨਾਲ ਨਾਲ
ਪਰ ਕਾਨੂੰਨ ਦੀ ਜਿਹੜੀ ਗੱਲ ਆ ਉਹ ਵੱਖਰੀ ਆ, ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਆ, ਤੇ ਇਹਨਾਂ ਲਈ ਕਾਨੂੰਨ ਹੈ ਤੇ ਉਹਨਾਂ ਲਈ ਵੀ ਕਾਨੂੰਨ ਬਣਾ ਦੇਣਾ ਚਾਹੀਦਾ ਇਦਾਂ ਦਾ।
ਤਾਂ ਇਹ ਤੁਸੀਂ ਦੇਖਿਆ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬਾਨ ਨੇ ਹਰਜਿੰਦਰ ਸਿੰਘ ਧਾਮੀ, ਉਹ ਵੀ ਜੋ ਇੱਥੇ ਪਹੁੰਚ ਚੁੱਕੇ ਨੇ। ਤਾਂ ਇੱਕ ਵਜੇ ਦੇ ਕਰੀਬ ਜਿਹੜਾ ਇਜਲਾਸ ਹੈ, ਜਨਰਲ ਇਜਲਾਸ ਹੈ, ਉਸ ਦੀ ਜਿਹੜੀ ਆਰੰਭਤਾ ਹੋਣੀ ਆ। ਤਾਂ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਸਾਹਿਬਾਨ, ਜਿੱਥੇ ਕਿ ਮੈਂਬਰ ਸਾਹਿਬਾਨ ਸਾਰੇ ਪਹੁੰਚ ਚੁੱਕੇ ਨੇ, ਤਾਂ ਗੁਰਪ੍ਰੀਤ ਸਿੰਘ ਜੋ ਕਿ ਮੈਨੇਜਰ ਜੋ ਮੈਂਬਰ ਸਾਹਿਬਾਨ ਸੀਗੇ, ਤਾਂ ਉਹਨਾਂ ਵੱਲੋਂ ਵੀ ਜਿਹੜੀ ਆ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਆ। ਨਾਲ ਦੀ ਨਾਲ ਜਿਹੜਾ ਵੱਡਾ ਜੋ ਕਹਿ ਸਕਦੇ ਹਾਂ ਕਿ ਜੋ Ram Rahim ਨੂੰ ਲੈ ਕੇ ਜਿਹੜੀ ਪਰੋਲ ਲਗਾਤਾਰ ਮਿਲਦੀ ਜਾ ਰਹੀ ਆ, ਤਾਂ ਇਸ ਦਾ ਜ਼ਿਆਦਾ ਰੋਸ ਜਿਹੜਾ ਸ਼੍ਰੋਮਣੀ ਕਮੇਟੀ ਦੇ ਜੋ ਮੈਂਬਰ ਸਾਹਿਬਾਨ ਹੈਗੇ ਨੇ ਉਹਨਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਤੇ ਉੱਥੇ ਪ੍ਰਧਾਨ ਸਾਹਿਬਾਨ ਵੱਲੋਂ ਵੀ ਵੱਡੇ ਬਿਆਨ ਜਿਹੜੇ ਆ ਇਸ ਦੇ ਉੱਤੇ ਜਿਹੜੇ ਆ ਸਾਹਮਣੇ ਆਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਜਨਰਲ ਇਜਲਾਸ ਮੌਕੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿਖੇ ਮੌਜੂਦ ਹਾਂ, ਤੇ ਸਾਡੇ ਨਾਲ ਜੋ ਇੱਥੇ ਮੈਂਬਰ ਸਾਹਿਬਾਨ ਵੀ ਮੌਜੂਦ ਹੈਗੇ ਨੇ ਗੁਰਪ੍ਰੀਤ ਸਿੰਘ ਜੀ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੁਸੀਂ ਅੱਜ ਇਸ ਜੋ ਜਨਰਲ ਇਜਲਾਸ ਹੋ ਰਿਹਾ ਇਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਕਈ ਵੱਡੇ ਮੁੱਦੇ ਹੈਗੇ ਨੇ ਜਿਹੜੇ ਵਿਚਾਰੇ ਜਾਣ ਦੇ ਅਧੀਨ ਹੈਗੇ, ਕਿਉਂਕਿ ਕਈ ਜੋ ਲੋੜ ਵੀ ਹੈਗੀ ਆ। ਪਿਛਲੇ ਦਿਨਾਂ ਦੇ ਵਿੱਚ ਜੇ ਗੱਲ ਕਰ ਲਈਏ ਨਿਯੁਕਤੀ ਨੂੰ ਲੈ ਕੇ ਸਿੰਘ ਸਾਹਿਬ ਦੀ, ਜਾਂ ਬੇਅਦਬੀਆਂ ਦਾ ਮਾਮਲਾ, ਜਾਂ ਫਿਰ ਜੋ Ram Rahim ਨੂੰ ਲਗਾਤਾਰ ਪਰੋਲ, ਇਸ ਵਾਰ ਵੀ ਹੁਣ ਚੌਦਾਂ ਦਿਨ ਦੀ ਪਰੋਲ ਮਿਲੀ।
ਹਾਂ, ਇਹ ਇੱਕ ਨਹੀਂ, ਇਹ ਸਾਡੇ ਐਡੇ ਵੱਡੇ ਮਸਲੇ ਨੇ ਜਿਹੜੇ ਕੌਮੀ ਮਸਲੇ ਨੇ, ਔਰ ਇਹ ਜਿਹੜੀ ਪਰੋਲ ਦਿੱਤੀ ਗਈ ਆ, ਤੋਂ ਇੱਕ ਪਾਸੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਲਗਭਗ ਦਸ ਦਸ ਸਾਲ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਤੇ ਉਹਦੇ ਬਾਰੇ ਬਾਰ-ਬਾਰ ਅਪੀਲਾਂ ਕੀਤੀਆਂ ਜਾਂਦੀਆਂ ਨੇ, ਧਰਨੇ ਲਾਉਣੇ ਪੈ ਰਹੇ ਨੇ, ਪਾਰਲੀਮੈਂਟ ਦੇ ਵਿੱਚ ਵੀ ਸਮੇਂ-ਸਮੇਂ ਤੇ ਆਵਾਜ਼ ਉਠਾਉਂਦੇ ਰਹੇ ਨੇ ਸਾਡੇ ਪਾਰਲੀਮੈਂਟ ਮੈਂਬਰ, ਕੋਈ ਸੁਣਵਾਈ ਨਹੀਂ। ਪਰ ਇੱਕ ਬੰਦਾ ਜਿਹਦੇ ਐਡੇ ਵੱਡੇ ਗੁਨਾਹ, ਜਿਹਨੇ ਸਮਾਜਿਕ ਗੁਨਾਹ ਕੀਤੇ, ਧਾਰਮਿਕ ਗੁਨਾਹ ਕੀਤੇ, ਤੇ ਉਹਨੂੰ ਇਸ ਤਰੀਕੇ ਦੇ ਨਾਲ ਜਿਹੜੀ ਹੈ ਇਹ ਪਰੋਲ ਦੇਣੀ, ਮੈਂ ਸਮਝਦਾ ਕਿ ਇਸ ਵਕਤ ਇਹ ਸਾਡੇ ਲਈ ਬਹੁਤ ਵੱਡੀ ਜਿਹੜੀ ਆ ਉਹ ਚਿੰਤਾ ਦਾ
ਜੀ। ਤੇ ਇਸ ਦੇ ਨਾਲ ਤੁਸੀਂ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਕਈ ਵਾਰ ਗੱਲਾਂ ਹੋਈਆਂ ਕਿ ਜੋ ਬੰਦੀ ਸਿੰਘ ਹੈਗੇ ਨੇ ਉਹਨਾਂ ਨੂੰ ਜਿਹੜਾ ਰਿਹਾ ਕਰਵਾਇਆ ਜਾਵੇ, ਕਈ ਵਾਰ ਮੰਗ ਰੱਖੀ ਗਈ ਹੈ, ਲੇਕਿਨ ਕਿਉਂ ਨਹੀਂ ਸੁਣਵਾਈ ਹੁੰਦੀ ਹੈ?
ਇਹੀ ਤਾਂ ਅਸੀਂ ਮਤਲਬ ਜਿਹੜਾ ਇਹ ਸ਼੍ਰੋਮਣੀ ਕਮੇਟੀ ਦਾ ਮੰਚ ਜਿਹੜਾ ਹੈ ਉਹ ਇਹੀ ਸਵਾਲ ਕਰਨੇ ਚਾਹੁੰਦਾ, ਇਹੀ ਪੁੱਛਣਾ ਚਾਹੁੰਦਾ। ਆ ਕੇ ਪ੍ਰਧਾਨ ਸਾਹਿਬ ਉਧਰ ਪੁੱਛ ਲਓ।
ਤਾਂ ਸਾਡੇ ਨਾਲ ਇੱਥੇ ਪ੍ਰਧਾਨ ਸਾਹਿਬ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਅੱਜ ਦੇ ਇਸ ਇਜਲਾਸ ਤੇ ਕੀ ਕਹਿਣਾ। ਤਾਂ ਪ੍ਰਧਾਨ ਸਾਹਿਬ,
ਇੱਕ ਇੱਕ ਵਜੇ ਇੱਕ ਵਜੇ ਇੱਕ ਵਜੇ ਇਜਲਾਸ ਸ਼ੁਰੂ ਹੋ ਜਾਣਾ, ਉਹ ਤੋਂ ਬਾਅਦ ਸਾਰਾ ਬਰੀਫ ਕਰਾਂ।
Ram Rahim ਨੂੰ ਪੈਰੋਲ ਮਿਲ ਗਈ ਹੈ ਜੀ, Ram Rahim ਚੌਦਾਂ ਦਿਨ ਦੀ parole ਮਿਲੀ ਹੈ ਜੀ Ram Rahim ਨੂੰ।
Ram Ram Rahim Ram Rahim Ram Ram Rahim parole ਨੇ ਕੱਢਿਆ, ਉਹ ਅੰਦਰ ਵੀ ਪਰੋਲ ਕੱਢਦਾ, ਬਾਹਰ ਵੀ ਪਰੋਲ ਕੱਢਦਾ। ਪਰ ਮੈਂ ਕਹਿੰਦਾ ਸਰਕਾਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਵੀ ਸਰਕਾਰਾਂ ਜਿਹੜੀਆਂ ਅੱਜ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਤਿੰਨ ਸੌ ਪੰਜਾਹ ਸਾਲਾਂ ਮਨਾ ਰਹੇ ਜੀ, ਤੇ ਜੇ ਇੱਕ ਬੰਦਾ ਜਿਹੜਾ ਜੇਲ੍ਹ 'ਚ ਵੀ ਪਰੋਲ ਤੇ ਬਾਹਰ ਵੀ ਪਰੋਲ, ਤੇ ਸਾਡੇ ਵਿਚਾਰੇ ਸਿੰਘ ਜਿਹੜੇ ਅੰਦਰ ਬੈਠੇ ਆ, ਇਹ ਤਾਂ ਮੇਰਾ ਖਿਆਲ ਹੁਣ ਆਪਣਾ ਕੋਈ ਰਹੀ ਨਹੀਂ, ਕਿਉਂਕਿ ਉਹ ਤਾਂ ਸਮਝ ਲਓ ਵੀ ਤੁਸੀਂ ਉਹ ਕਾਨੂੰਨ ਉਹਦੇ ਲਈ ਆਪਣਾ ਵੱਖਰੀ ਕਿਸਮ ਦਾ ਬਣਿਆ।
ਕੀ ਮਨਸ਼ਾ ਲੱਗਦੀ? ਕਈ ਵਾਰ ਆਪਾਂ ਆਵਾਜ਼ ਚੱਕੀ ਹੈ ਬਾਰ ਬਾਰ ਪਰੋਲ ਉੱਧਰ ਨਾਲ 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 ਦੀ ਨਾਲ
ਕੇਂਦਰ ਦੇਖੋ ਮੈਂ ਦੇਖੋ ਮੈਂ ਤਾਂ ਬਾਰ-ਬਾਰ ਬੇਨਤੀ ਕਰਦਾ, ਬਾਕੀ ਕਿਉਂਕਿ ਉਹਨਾਂ ਦੀ ਮਰਜ਼ੀ ਆ, ਮਾਲਕ ਆ ਉਹ, ਤੇ ਜੇ ਪਰੋਲ ਇੱਕ ਬੰਦਾ ਇਦਾਂ ਦੇ ਕੇਸਾਂ 'ਚ ਕੱਟ ਸਕਦਾ, ਪਰ ਮੈਂ ਕੰਪੇਅਰ ਵੀ ਨਹੀਂ ਕਰਦਾ, ਕਿਉਂਕਿ ਮੈਂ ਜਿਹੜੇ ਜਾ ਕੇ ਬੰਦੀ ਸਿੰਘਾਂ ਨੂੰ ਕਈ ਵਾਰੀ ਮਿਲਦਾ ਆ ਤੇ ਉਹ ਮੈਨੂੰ ਇਹ ਵੀ ਗੱਲ ਕਹਿੰਦੇ ਵੀ ਯਾਰ ਸਾਡਾ ਕੰਪੇਅਰ ਕਿਹਨਾਂ ਕਰੀ ਜਾਂਦਾ। ਪਰ ਕਾਨੂੰਨ ਦੀ ਜਿਹੜੀ ਗੱਲ ਆ ਉਹ ਵੱਖਰੀ ਆ, ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਆ, ਤੇ ਇਹਨਾਂ ਲਈ ਕਾਨੂੰਨ ਹੈ ਤੇ ਉਹਨਾਂ ਲਈ ਵੀ ਕਾਨੂੰਨ ਬਣਾ ਦੇਣਾ ਚਾਹੀਦਾ ਇਦਾਂ ਦਾ।
ਤਾਂ ਇਹ ਤੁਸੀਂ ਦੇਖਿਆ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬਾਨ ਨੇ ਹਰਜਿੰਦਰ ਸਿੰਘ ਧਾਮੀ, ਉਹ ਵੀ ਜੋ ਇੱਥੇ ਪਹੁੰਚ ਚੁੱਕੇ ਨੇ। ਤਾਂ ਇੱਕ ਵਜੇ ਦੇ ਕਰੀਬ ਜਿਹੜਾ ਇਜਲਾਸ ਹੈ, ਜਨਰਲ ਇਜਲਾਸ ਹੈ, ਉਸ ਦੀ ਜਿਹੜੀ ਆਰੰਭਤਾ ਹੋਣੀ ਆ। ਤਾਂ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਸਾਹਿਬਾਨ, ਜਿੱਥੇ ਕਿ ਮੈਂਬਰ ਸਾਹਿਬਾਨ ਸਾਰੇ ਪਹੁੰਚ ਚੁੱਕੇ ਨੇ, ਤਾਂ ਗੁਰਪ੍ਰੀਤ ਸਿੰਘ ਜੋ ਕਿ ਮੈਨੇਜਰ ਜੋ ਮੈਂਬਰ ਸਾਹਿਬਾਨ ਸੀਗੇ, ਤਾਂ ਉਹਨਾਂ ਵੱਲੋਂ ਵੀ ਜਿਹੜੀ ਆ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਆ। ਨਾਲ ਦੀ ਨਾਲ ਜਿਹੜਾ ਵੱਡਾ ਜੋ ਕਹਿ ਸਕਦੇ ਹਾਂ ਕਿ ਜੋ Ram Rahim ਨੂੰ ਲੈ ਕੇ ਜਿਹੜੀ ਪਰੋਲ ਲਗਾਤਾਰ ਮਿਲਦੀ ਜਾ ਰਹੀ ਆ, ਤਾਂ ਇਸ ਦਾ ਜ਼ਿਆਦਾ ਰੋਸ ਜਿਹੜਾ ਸ਼੍ਰੋਮਣੀ ਕਮੇਟੀ ਦੇ ਜੋ ਮੈਂਬਰ ਸਾਹਿਬਾਨ ਹੈਗੇ ਨੇ ਉਹਨਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਤੇ ਉੱਥੇ ਪ੍ਰਧਾਨ ਸਾਹਿਬਾਨ ਵੱਲੋਂ ਵੀ ਵੱਡੇ ਬਿਆਨ ਜਿਹੜੇ ਆ ਇਸ ਦੇ ਉੱਤੇ ਜਿਹੜੇ ਆ ਸਾਹਮਣੇ ਆਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਤੇ ਜਨਰਲ ਇਜਲਾਸ ਮੌਕੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿਖੇ ਮੌਜੂਦ ਹਾਂ, ਤੇ ਸਾਡੇ ਨਾਲ ਜੋ ਇੱਥੇ ਮੈਂਬਰ ਸਾਹਿਬਾਨ ਵੀ ਮੌਜੂਦ ਹੈਗੇ ਨੇ ਗੁਰਪ੍ਰੀਤ ਸਿੰਘ ਜੀ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸਭ ਤੋਂ ਪਹਿਲਾਂ ਤੁਸੀਂ ਅੱਜ ਇਸ ਜੋ ਜਨਰਲ ਇਜਲਾਸ ਹੋ ਰਿਹਾ ਇਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਕਈ ਵੱਡੇ ਮੁੱਦੇ ਹੈਗੇ ਨੇ ਜਿਹੜੇ ਵਿਚਾਰੇ ਜਾਣ ਦੇ ਅਧੀਨ ਹੈਗੇ, ਕਿਉਂਕਿ ਕਈ ਜੋ ਲੋੜ ਵੀ ਹੈਗੀ ਆ। ਪਿਛਲੇ ਦਿਨਾਂ ਦੇ ਵਿੱਚ ਜੇ ਗੱਲ ਕਰ ਲਈਏ ਨਿਯੁਕਤੀ ਨੂੰ ਲੈ ਕੇ ਸਿੰਘ ਸਾਹਿਬ ਦੀ, ਜਾਂ ਬੇਅਦਬੀਆਂ ਦਾ ਮਾਮਲਾ, ਜਾਂ ਫਿਰ ਜੋ Ram Rahim ਨੂੰ ਲਗਾਤਾਰ ਪਰੋਲ, ਇਸ ਵਾਰ ਵੀ ਹੁਣ ਚੌਦਾਂ ਦਿਨ ਦੀ ਪਰੋਲ ਮਿਲੀ।
ਹਾਂ, ਇਹ ਇੱਕ ਨਹੀਂ, ਇਹ ਸਾਡੇ ਐਡੇ ਵੱਡੇ ਮਸਲੇ ਨੇ ਜਿਹੜੇ ਕੌਮੀ ਮਸਲੇ ਨੇ, ਔਰ ਇਹ ਜਿਹੜੀ ਪਰੋਲ ਦਿੱਤੀ ਗਈ ਆ, ਤੋਂ ਇੱਕ ਪਾਸੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਲਗਭਗ ਦਸ ਦਸ ਸਾਲ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ।
ਤੇ ਉਹਦੇ ਬਾਰੇ ਬਾਰ-ਬਾਰ ਅਪੀਲਾਂ ਕੀਤੀਆਂ ਜਾਂਦੀਆਂ ਨੇ, ਧਰਨੇ ਲਾਉਣੇ ਪੈ ਰਹੇ ਨੇ, ਪਾਰਲੀਮੈਂਟ ਦੇ ਵਿੱਚ ਵੀ ਸਮੇਂ-ਸਮੇਂ ਤੇ ਆਵਾਜ਼ ਉਠਾਉਂਦੇ ਰਹੇ ਨੇ ਸਾਡੇ ਪਾਰਲੀਮੈਂਟ ਮੈਂਬਰ, ਕੋਈ ਸੁਣਵਾਈ ਨਹੀਂ। ਪਰ ਇੱਕ ਬੰਦਾ ਜਿਹਦੇ ਐਡੇ ਵੱਡੇ ਗੁਨਾਹ, ਜਿਹਨੇ ਸਮਾਜਿਕ ਗੁਨਾਹ ਕੀਤੇ, ਧਾਰਮਿਕ ਗੁਨਾਹ ਕੀਤੇ, ਤੇ ਉਹਨੂੰ ਇਸ ਤਰੀਕੇ ਦੇ ਨਾਲ ਜਿਹੜੀ ਹੈ ਇਹ ਪੈਰੋਲ ਦੇਣੀ, ਮੈਂ ਸਮਝਦਾ ਕਿ ਇਸ ਵਕਤ ਇਹ ਸਾਡੇ ਲਈ ਬਹੁਤ ਵੱਡੀ ਜਿਹੜੀ ਆ ਉਹ ਚਿੰਤਾ ਦਾ।
ਜੀ, ਤੇ ਇਸ ਦੇ ਨਾਲ ਤੁਸੀਂ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਕਈ ਵਾਰ ਗੱਲਾਂ ਹੋਈਆਂ ਕਿ ਜੋ ਬੰਦੀ ਸਿੰਘ ਹੈਗੇ ਨੇ ਉਹਨਾਂ ਨੂੰ ਜਿਹੜਾ ਰਿਹਾ ਕਰਵਾਇਆ ਜਾਵੇ, ਕਈ ਵਾਰ ਮੰਗ ਰੱਖੀ ਗਈ ਹੈ, ਲੇਕਿਨ ਕਿਉਂ ਨਹੀਂ ਸੁਣਵਾਈ ਹੁੰਦੀ ਹੈ?
ਇਹੀ ਤਾਂ ਅਸੀਂ ਮਤਲਬ ਜਿਹੜਾ ਇਹ ਸ਼੍ਰੋਮਣੀ ਕਮੇਟੀ ਦਾ ਮੰਚ ਜਿਹੜਾ ਹੈ ਉਹ ਇਹੀ ਸਵਾਲ ਕਰਨੇ ਚਾਹੁੰਦਾ, ਇਹੀ ਪੁੱਛਣਾ ਚਾਹੁੰਦਾ। ਆ ਕੇ ਪ੍ਰਧਾਨ ਸਾਹਿਬ ਉਧਰ ਪੁੱਛ ਲਓ।
ਤਾਂ ਸਾਡੇ ਨਾਲ ਇੱਥੇ ਪ੍ਰਧਾਨ ਸਾਹਿਬ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਅੱਜ ਦੇ ਇਸ ਇਜਲਾਸ ਤੇ ਕੀ ਕਹਿਣਾ। ਤਾਂ ਪ੍ਰਧਾਨ ਸਾਹਿਬ,
ਇੱਕ ਵਜੇ ਇੱਕ ਵਜੇ ਇੱਕ ਵਜੇ ਇਜਲਾਸ ਸ਼ੁਰੂ ਹੋ ਜਾਣਾ, ਉਹ ਤੋਂ ਬਾਅਦ ਸਾਰਾ ਬਰੀਫ ਕਰਾਂਗੇ।
Ram Rahim ਨੂੰ ਪੈਰੋਲ ਮਿਲ ਗਈ ਹੈ ਜੀ? Ram Rahim
Ram Rahim Ram Rahim ਰਾਮ Ram Rahim ਪੈਰੋਲ ਨੇ ਕੱਢਿਆ, ਉਹ ਅੰਦਰ ਵੀ ਪੈਰੋਲ ਕੱਢਦਾ, ਬਾਹਰ ਵੀ ਪੈਰੋਲ ਕੱਢਦਾ।
parole ਮਿਲੀ ਹੈ ਜੀ।
ਪਰ ਮੈਂ ਕਹਿੰਦਾ ਸਰਕਾਰਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਜੀ ਵੀ ਸਰਕਾਰਾਂ ਜਿਹੜੀਆਂ ਅੱਜ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਤਿੰਨ ਸੌ ਪੰਜਾਹ ਸਾਲਾਂ ਮਨਾ